America ਤੋਂ ਵੱਡੀਆਂ ਖਬਰਾਂ ਆ ਰਹੀਆਂ, ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਗੱਲ ਦਾ ਡਰ ਸੀ ਅਕਸਰ ਉਹੀ ਹੋਣਾ ਸਟਾਰਟ ਹੋ ਗਿਆ ਜੀ। ਹਾਂਜੀ, ਹੁਣ ਭਾਰਤੀਆਂ ਨੂੰ ਨੌਕਰੀਆਂ ਨਹੀਂ ਮਿਲਣਗੀਆਂ America ਦੇ ਵਿੱਚ। ਇਹ ਨਵੇਂ ਨਿਯਮ ਬਣਨ ਜਾ ਰਹੇ ਆ, ਨਵੇਂ ਲਾਅ ਲੈ ਕੇ ਆ ਰਹੀ ਹੈ ਸਰਕਾਰ। ਇਹ Florida ਸਟੇਟ ਦੇ ਵਿੱਚ ਲਾਗੂ ਹੋਣ ਜਾ ਰਿਹਾ ਬਹੁਤ ਜਲਦ ਕਿ ਹੁਣ ਭਾਰਤੀਆਂ ਨੂੰ ਨੌਕਰੀ ਤੇ ਨਹੀਂ ਰੱਖਿਆ ਜਾਵੇਗਾ। ਜੀ ਹਾਂਜੀ, ਉੱਥੋਂ ਦੇ ਜਿਹੜੇ ਗਵਰਨਰ ਆ ਰੌਨ ਡੀਸੈਂਟਿਸ, ਉਹਨਾਂ ਦਾ ਇਹ ਕਹਿਣਾ ਕਿ ਭਾਰਤੀ ਇੱਥੇ ਆ ਕੇ ਨੌਕਰੀਆਂ ਕਰਦੇ ਆ ਤੇ ਸਾਡੇ ਲੋਕਾਂ ਦੀ ਜੌਬ ਖੋਹੰਦੇ ਆ। ਖਾਸ ਕਰਕੇ H1B visa ਧਾਰਕ ਆ ਜਿਹੜੇ, ਉਹਨਾਂ ਨੂੰ ਹਾਇਰ ਕਰਨ ਤੋਂ ਇੱਕ ਤਰ੍ਹਾਂ ਦੀ ਰੋਕ ਲਾ ਦਿੱਤੀ ਆ। ਜੀ ਹਾਂਜੀ, ਹੁਣ ਇਹਨਾਂ ਦੀ ਕੱਲ ਮੀਟਿੰਗ ਹੋਣੀ ਆ 29 ਜਨਵਰੀ ਨੂੰ। State University System of Florida ਦੇ ਬੋਰਡ ਆਫ ਗਵਰਨਰ the meeting ਹੋਣ ਜਾ ਰਹੀ ਹੈ ਕੱਲ੍ਹ ਨੂੰ, ਜਿੱਥੇ ਕਿ ਇਹ ਸੋਚਿਆ ਜਾ ਰਿਹਾ ਔਰ ਕਿਹਾ ਜਾ ਰਿਹਾ ਔਰ ਸਾਹਮਣੇ ਵੀ ਆ ਗਿਆ ਸਾਰੇ ਪਾਸੇ ਨਿਊਜ਼ ਦੇ ਵਿੱਚ ਕਿ ਉੱਥੋਂ ਦੇ ਜਿਹੜੇ ਗਵਰਨਰ ਆ ਉਹ ਇੱਕ ਬਿੱਲ ਪੇਸ਼ ਕਰਨਗੇ, ਜਿਸ ਬਿੱਲ ਦੇ ਵਿੱਚ ਸਾਫ਼-ਸਾਫ਼ ਭਾਰਤੀਆਂ ਦੇ ਨੌਕਰੀਆਂ ਦੇ ਉੱਪਰ ਡਾਕਾ ਹੈ। ਸਿੱਧਾ ਸਿੱਧਾ ਸਾਫ਼-ਸਾਫ਼ ਬਿੱਲ ਦੇ ਵਿੱਚ ਇਹ ਕੁਛ ਆ ਕਿ ਭਾਰਤੀਆਂ ਨੂੰ ਜੌਬ ਦੇ ਉੱਪਰ ਨਹੀਂ ਰੱਖਿਆ ਜਾਵੇਗਾ। ਜੀ ਹਾਂਜੀ, ਉਹਨਾਂ ਨੇ ਜੋ ਵੀ ਯੂਨੀਵਰਸਿਟੀਆਂ ਦੇ ਵਿੱਚ ਇਹ ਜੌਬ ਦੇ ਲਈ ਹੋਣਗੇ, ਉਹਨਾਂ ਨੂੰ 5 ਜਨਵਰੀ 2027 ਤੱਕ ਬੈਨ ਕੀਤਾ ਜਾਵੇਗਾ। ਸੋ ਉਹਨਾਂ ਨੇ ਇਸ ਦੇ ਲਈ ਇਹ ਸਾਰਾ ਕੁਝ ਸਾਹਮਣੇ ਇਹ ਰੱਖਿਆ ਕਿ ਇਹ ਭਾਰਤੀ ਸਾਡੇ ਇੱਥੇ ਆ ਕੇ ਜੌਬ ਕਰਦੇ ਆ, ਨੌਕਰੀਆਂ ਕਰਦੇ ਆ ਔਰ ਜਿਹੜੇ ਸਾਡੇ ਇੱਥੋਂ ਦੇ ਅਮਰੀਕਨ ਮੂਲ ਦੇ ਲੋਕ ਆ, ਉਹਨਾਂ ਦੇ ਹੱਕਾਂ ਦੇ ਉੱਪਰ ਡਾਕਾ ਪੈਂਦਾ। ਜੀ ਹਾਂਜੀ, ਸਿਰਫ ਔਰ ਸਿਰਫ ਇਹ ਅਸੀਂ ਇੱਕ ਤਾਂ ਦੂਜਿਆਂ ਤੇ ਡਿਪੈਂਡ ਹੋਣ ਦੇ ਲਈ ਇਹ ਕਦਮ ਚੁੱਕ ਰਹੇ ਆ ਔਰ ਇੱਕ ਇਹ ਆਪਣੇ ਲੋਕਾਂ ਦੇ ਹੱਕ ਦੇ ਲਈ ਅਸੀਂ ਇਹ ਕਦਮ ਉਠਾ ਰਹੇ ਆ। ਉਹਨਾਂ ਨੇ ਕਿਹਾ ਕਿ ਸਾਡੇ ਲੋਕ ਇੱਥੇ ਪੂਰਾ ਵੇਜ ਉਹਨਾਂ ਨੂੰ ਨਹੀਂ ਮਿਲਦੀ ਪਈ, ਨਹੀਂ ਸੈਲਰੀਆਂ ਮਿਲਦੀਆਂ ਪਈਆਂ। ਕੰਪਨੀਆਂ ਕੀ ਕਰਦੀਆਂ, ਇਹ ਦੂਜੇ ਬਾਹਰੋਂ ਪ੍ਰਵਾਸੀਆਂ ਨੂੰ ਬੁਲਾਉਂਦੇ ਪਏ ਆ, ਪ੍ਰਵਾਸੀਆਂ ਨੂੰ ਵੀਜ਼ੇ ਦੇ ਉੱਪਰ ਇੱਥੇ ਲਿਆ ਕੇ ਘੱਟ ਪੈਸਿਆਂ ਦੇ ਉੱਪਰ ਕੰਮ ਕਰਵਾਉਂਦੇ ਆ ਤੇ ਸਾਡੇ ਲੋਕ ਇੱਥੇ ਰਹਿ ਜਾਂਦੇ ਆ। ਸੋ ਇਹ ਪਹਿਲ ਕਦਮੀ ਅਸੀਂ ਕਰਨ ਜਾ ਰਹੇ ਆ Florida ਸਟੇਟ ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਭਾਰਤੀ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਉੱਥੇ, ਡੋਂਕੀ ਵਾਲੇ ਵੀ ਆ, ਅਸਾਈਲਮਾਂ ਵੀ ਲੋਕਾਂ ਨੇ ਲਈਆਂ ਹੋਈਆਂ, ਸਭ ਕੁਝ ਲਿਆ ਹੋਇਆ। ਪਰ ਹੁਣ ਜਿਸ ਤਰ੍ਹਾਂ ਦੀ ਇਹ ਇੱਕ ਰੇਸਿਸਟ ਭਰੀ ਇਸ ਸਟੇਟ ਦੇ ਵਿੱਚ ਸ਼ੁਰੂਆਤ ਹੋ ਗਈ, ਸੋ ਤੁਸੀਂ ਸੋਚ ਸਕਦੇ ਆ ਕਿ ਇਹ ਅੱਗ ਕਿੱਥੋਂ ਤੱਕ ਜਾਏਗੀ। ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਪ੍ਰਵਾਸੀਆਂ ਦੇ ਨਾਲ ਉੱਥੇ ਕੀ ਕੁਝ ਹੋ ਰਿਹਾ ਤੇ ਹੁਣ H1B visa ਧਾਰਕਾਂ ਦੇ ਲਈ ਵੀ ਇਹ ਖਤਰੇ ਦੀ ਘੰਟੀ ਵੱਜ ਚੁੱਕੀ ਆ ਕਿ ਹੁਣ ਉਹ ਵੀ America ਦੇ ਵਿੱਚ ਸੇਫ ਨਹੀਂ, ਉਹਨਾਂ ਨੂੰ ਵੀ ਨੌਕਰੀ ਨਹੀਂ ਮਿਲੇਗੀ, ਨਹੀਂ ਕੋਈ ਵੀ ਕੰਪਨੀ ਉਹਨਾਂ ਨੂੰ ਹਾਇਰ ਕਰ ਪਾਏਗੀ। ਜੀ ਹਾਂਜੀ, ਇਹ ਬਹੁਤ ਹੀ ਬਿੱਲ ਨੇੜੇ ਆ ਪਾਸ ਹੋਣ ਦੇ ਔਰ ਜਿੱਦਾਂ ਹੀ ਇਹ ਕੱਲ੍ਹ ਨੂੰ ਅਗਰ ਬਿੱਲ ਪਾਸ ਹੋ ਜਾਂਦਾ ਹੈ, ਜਿਹੜੀ ਇਹ ਮੀਟਿੰਗ ਹੋਣ ਲੱਗੀ ਆ ਬੋਰਡ ਆਫ ਗਵਰਨਰ ਦੀ, ਸੋ ਤੁਸੀਂ ਸਾਫ਼-ਸਾਫ਼ ਸੋਚ ਲਿਓ ਕਿ ਭਾਰਤੀਆਂ ਨੂੰ ਹੁਣ ਵੀਜ਼ੇ, ਨਾ ਹੀ ਭਾਰਤੀਆਂ ਨੂੰ ਨੌਕਰੀ, ਬਿਲਕੁਲ ਹੀ ਕਾਟਾ ਵੱਜ ਜਾਏਗਾ। Florida ਸਟੇਟ ਦੇ ਵਿੱਚ ਬਿਲਕੁਲ ਹੀ ਬੰਦ ਹੋ ਜਾਏਗਾ। ਸੋ ਉੱਥੋਂ ਦੇ ਜਿਹੜੇ ਗਵਰਨਰ ਆ ਰੌਨ ਡੀਸੈਂਟਿਸ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਆਪਣੇ ਲੋਕਾਂ ਦੇ ਲਈ, ਆਪਣੇ ਲੋਕਾਂ ਦੀ ਬਿਹਤਰੀ ਦੇ ਲਈ ਸਾਰਾ ਕੁਝ ਕਰ ਰਿਹਾ। ਸੋ ਉੱਥੇ ਹੀ ਹੁਣ ਹੋਰ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਕੀ ਕਰਾਂਗੇ, ਕੀ ਹੋਵੇਗਾ, ਕਿ ਜਿਨ੍ਹਾਂ ਦੇ ਕੋਲ ਆਲਰੇਡੀ H1B visa ਹੈਗੇ ਆ, ਜਿਹੜੇ ਆਲਰੇਡੀ ਉੱਥੇ ਨੌਕਰੀ ਕਰ ਰਹੇ ਆ, ਕਿ ਉਹਨਾਂ ਨੂੰ ਵੀ ਨੌਕਰੀਆਂ ਤੋਂ ਕੱਢਿਆ ਜਾਏਗਾ? ਨਹੀਂ ਜੀ, ਉਹ ਪ੍ਰਭਾਵਿਤ ਨਹੀਂ ਹੋਣਗੇ। ਇਹ ਉਹਨਾਂ ਦੇ ਲਈ ਹੈ ਜਿਹੜੇ ਹੁਣ ਆਣਗੇ, ਇਹਨੂੰ ਬੈਨ ਕੀਤਾ ਜਾਵੇਗਾ। 5 ਜਨਵਰੀ 2027 ਤੱਕ ਕਿਸੇ ਦਾ ਵੀ ਵੀਜ਼ਾ ਨਹੀਂ ਲੱਗੇਗਾ, ਕੋਈ ਵੀ ਇੰਡੀਅਨ ਭਾਰਤੀ ਨੂੰ ਨੌਕਰੀ ਨਹੀਂ ਮਿਲੇਗੀ ਇਹ ਇੱਕ ਸਾਲ ਦੇ ਵਿੱਚ। ਸੋ ਇਹ ਬਹੁਤ ਵੱਡਾ ਕਦਮ ਆ ਤੇ ਇੱਕ ਤਰ੍ਹਾਂ ਦੀ ਰੇਸਿਸਟ ਭਰੀ ਰਾਜਨੀਤੀ ਹੋ ਰਹੀ ਆ। Florida ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿ ਜਦੋਂ ਆਪਣੇ ਐਕਸੀਡੈਂਟ ਹੋਇਆ ਸੀਗਾ, ਹਰਜਿੰਦਰ ਸਿੰਘ ਦਾ ਟਰੱਕ ਐਕਸੀਡੈਂਟ ਹੋਇਆ ਸੀਗਾ, ਤਾਂ ਉੱਥੇ ਵੀ ਤੁਹਾਨੂੰ ਪਤਾ ਹੈ ਕਿ ਉੱਥੇ ਕੀ ਕੁਝ ਹੋਇਆ ਸੀਗਾ, ਕਿਸ ਤਰ੍ਹਾਂ ਉਹਨੂੰ ਇੱਕ ਅੱਤਵਾਦੀ ਤੱਕ ਘੋਸ਼ਿਤ ਕਰ ਦਿੱਤਾ ਸੀਗਾ ਉੱਥੋਂ ਦੇ ਗਵਰਨਰ ਨੇ, ਕਿਸ ਤਰ੍ਹਾਂ ਉੱਥੋਂ ਪੂਰੀ ਦੀ ਪੂਰੀ ਰੇਸਿਸਟ ਭਰੀ ਰਾਜਨੀਤੀ ਹੋ ਰਹੀ ਆ, ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਸੋ ਉਸ ਦਾ ਹੁਣ ਇੱਕ ਜਾਗਦਾ ਸਬੂਤ ਇਹ ਆ ਕਿ ਹੁਣ ਉੱਥੋਂ ਦੀ ਸਟੇਟ ਦੇ ਗਵਰਨਰ ਜਿਹੜੇ ਬਿੱਲ ਲੈ ਕੇ ਆਉਣ ਲੱਗਿਆ, ਨਵਾਂ ਲਾਅ ਬਣਾਉਣ ਲੱਗਿਆ ਕਿ ਹੁਣ ਅਸੀਂ ਭਾਰਤੀਆਂ ਨੂੰ ਨੌਕਰੀ ਹੀ ਨਹੀਂ ਦੇਣੀ, ਕਿਉਂਕਿ ਭਾਰਤੀ ਜਿਹੜੇ ਵੀ ਇਹ H1B visa issue ਹੁੰਦੇ ਆ America ਦੇ ਵਿੱਚ, ਇਹਨਾਂ ਦੀ ਗਿਣਤੀ ਦੇ ਵਿੱਚੋਂ ਟੋਟਲ 70 ਤੋਂ 80% ਇਕੱਲੇ ਭਾਰਤੀ ਹੀ ਇਹ ਵੀਜ਼ਾ ਹਾਸਲ ਕਰ ਲੈਂਦੇ ਆ। ਉਹਦੀ ਵਜ੍ਹਾ ਕੀ ਆ? ਕੋਈ ਧੱਕੇ ਨਾਲ ਜਾਂ ਕੋਈ ਫਰਾਡ ਨਾਲ ਜਾਂ ਪੈਸੇ ਦੇ ਕੇ ਇਸ ਤਰ੍ਹਾਂ ਨਹੀਂ ਹੁੰਦਾ ਕਿ ਏਜੰਟਾਂ ਨੇ ਤੁਹਾਨੂੰ ਪੈਸੇ ਦੇ ਕੇ ਲਵਾ ਤਾ ਤੇ ਤੁਹਾਡਾ ਵੀਜ਼ਾ। ਇਹਦੇ ਵਿੱਚ ਹਾਈ ਕੁਆਲੀਫਾਈਡ ਬੰਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਨੇ ਇੰਜੀਨੀਅਰ ਹੁੰਦੇ ਆ, ਡਾਕਟਰ ਹੁੰਦੇ ਆ, ਬਹੁਤ ਜਿਨ੍ਹਾਂ ਦੀ ਹਾਈ ਕੁਆਲੀਫਿਕੇਸ਼ਨ ਹੁੰਦੀ ਆ, ਉਹ ਉਹਨਾਂ ਨੂੰ ਕੰਪਨੀਆਂ ਖੁਦ ਉਹਨਾਂ ਤੱਕ ਅਪਰੋਚ ਕਰਦੀਆਂ, ਖੁਦ ਉਹਨਾਂ ਨੂੰ ਬੁਲਾਉਂਦੀਆਂ ਕਿ ਆਓ ਜੀ ਸਾਡੇ ਕੋਲ ਆਓ, ਸਾਨੂੰ ਤੁਹਾਡੀ ਲੋੜ ਆ, ਕਿਉਂਕਿ ਇੰਟੈਲੀਜੈਂਟ ਆ, ਮਿਹਨਤ ਦਾ ਮੁੱਲ ਪੈਂਦਾ, ਪੜ੍ਹਾਈ ਦਾ ਮੁੱਲ ਪੈਂਦਾ। ਸੋ ਇਹਦੇ ਵਿੱਚ ਇਹ ਤਾਂ ਹੈ ਨਹੀਂ ਕੋਈ ਕਿ ਫਰਾਡ ਤਰੀਕੇ ਨਾਲ ਇੱਥੇ ਬਾਰਡਰ ਕ੍ਰਾਸ ਕਰ ਰਹੇ ਆ, ਇਦਾਂ ਦਾ ਕੁਝ ਵੀ ਨਹੀਂ ਹੈ। ਪਰ ਹੁਣ ਉਹ ਕੰਪਨੀਆਂ ਨੂੰ ਵੀ ਪਤਾ ਕਿ ਅਸੀਂ ਅਗਰ ਇੱਥੋਂ ਦੇ ਲੋਕਾਂ ਨੂੰ ਹਾਇਰ ਕਰਾਂਗੇ, ਉਹਨਾਂ ਨੇ ਕੰਮ ਉਹ ਚੀਜ਼ ਦੇ ਹਿਸਾਬ ਦੇ ਨਾਲ ਕਰਕੇ ਨਹੀਂ ਦੇਣਾ ਜੋ ਸਾਨੂੰ ਇੱਕ ਇੰਡੀਅਨ ਜਾਂ ਇੱਕ ਭਾਰਤੀ ਸਾਨੂੰ ਉਸ ਲੈਵਲ ਤੇ ਯਾਰ ਉਸ ਤਰੱਕੀ ਤੱਕ ਲੈ ਕੇ ਜਾਂਦਾ। ਸੋ ਤੁਹਾਨੂੰ ਪਤਾ ਕਿ ਪਿੱਛੇ ਜੇ ਟਰੰਪ ਦਾ ਵੀ ਖੁਦ ਦਾ ਇੱਕ ਬਿਆਨ ਆਇਆ ਸੀਗਾ, ਟਰੰਪ ਨੇ ਖੁਦ ਬਿਆਨਬਾਜ਼ੀ ਕੀਤੀ ਸੀਗੀ ਕਿ ਇੱਥੇ America ਦੇ ਵਿੱਚ ਟੈਲੈਂਟ ਦੀ ਘਾਟ ਆ, ਮੈਂ ਚਾਹੂੰਗਾ ਕਿ ਇੱਥੇ ਟੈਲੈਂਟ ਆਵੇ ਬਾਹਰੋਂ, ਪਰ ਅਸੀਂ ਉਹ ਲੋਕਾਂ ਨੂੰ ਚਾਹੁੰਦੇ ਇੱਥੇ ਜਿਨ੍ਹਾਂ ਦੇ ਕੋਲ ਹੁਨਰ ਹੋਵੇ, ਉਹ ਲੋਕ ਸਾਡੇ ਦੇਸ਼ ਦੇ ਵਿੱਚ ਆਉਣ, ਉਹਨਾਂ ਦਾ ਲਈ welcome ਆ। ਸੋ ਤੁਹਾਨੂੰ ਪਤਾ ਕਿ ਹੁਣ ਇਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਆ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਟੋਟਲ ਕੁੱਲ ਮਿਲਾ ਕੇ ਇਮੀਗ੍ਰਾਂਟਸ ਦੇ ਲਈ ਇਹ ਬਹੁਤ ਵੱਡੀ ਖਬਰ ਆ। ਜਦ ਕਿ ਜਿਹੜੇ ਪਿੱਛੇ ਜੇ ਨਿਊਜ਼ 'ਚ ਆ ਰਹੀ ਸੀ, ਜਦ ਵੀ ਕੋਈ ਵੀ, ਤਾਂ ਉਹਦੇ ਥੱਲੇ ਕਮੈਂਟ ਇਹੀ ਆਉਂਦੇ ਹੁੰਦੇ ਸੀਗੇ ਕਿ ਵਧੀਆ ਜੀ, ਕੱਢੋ ਇਹਨਾਂ ਨੂੰ ਬਾਹਰ, ਡੌਂਕੀ ਵਾਲਿਆਂ ਨੇ ਇੱਥੇ ਬੇੜਾ ਗਰਕ ਕਰਤਾ, ਇੱਥੇ ਅਸਾਈਲਮਾਂ ਲਈਆਂ, ਝੂਠੇ ਕੇਸ ਬਣਾਏ ਹੋਏ ਆ। ਮੋਸਟਲੀ ਉਹ ਲੋਕ ਕਰਦੇ ਸੀਗੇ ਜਿਹੜੇ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰਦੇ ਸੀ ਕਿ ਅਸੀਂ ਇੱਥੇ ਆਏ ਹੋਏ ਆ, ਅਸੀਂ H1B visa ਧਾਰਕ ਆ, ਸਾਡੇ ਬਿਨਾਂ ਤਾਂ America ਚੱਲ ਹੀ ਨਹੀਂ ਸਕਦਾ, ਸਾਡੀਆਂ ਤਾਂ America ਮਿੰਨਤਾਂ ਕਰਦਾ ਕਿ ਇੱਥੇ ਆਓ। ਸੋ ਹੁਣ ਤੁਹਾਡੇ ਲਈ ਨਵੇਂ ਲਾਅ ਲੈ ਕੇ ਆ ਗਿਆ America ਕਿ ਤੁਸੀਂ ਹੁਣ ਇੱਥੇ ਕੰਮ ਹੀ ਨਹੀਂ ਕਰ ਸਕਦੇ। ਸੋ ਹੁਣ ਦੇਖੋ, ਅਗਰ ਇਹ ਇੱਕ ਸਾਲ ਦੇ ਲਈ ਬੈਨ ਕਰਦੇ ਆ ਭਾਰਤੀਆਂ ਨੂੰ, ਤਾਂ ਕਿੰਨੇ ਲੋਕਾਂ ਦੀਆਂ ਨੌਕਰੀਆਂ ਜਾਣਗੀਆਂ, ਕਿੰਨੇ ਲੋਕਾਂ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਵੇਗਾ, ਔਰ ਕੀ ਹੁਣ ਵੀ ਤੁਸੀਂ ਇੱਕ ਦੂਜੇ ਦੇ ਲਈ ਵਿਰੁੱਧ ਬਿਆਨਬਾਜ਼ੀ ਕਰੋਗੇ ਜਾਂ ਕਮੈਂਟਾਂ ਦੇ ਵਿੱਚ ਜੰਗ ਲੜੋਗੇ ਕੱਚੇ ਔਰ ਪੱਕੇ ਬੰਦਿਆਂ ਦੇ ਵਿੱਚ?
ਸੋ ਆਪਾਂ ਸ਼ੁਰੂ ਤੋਂ ਤੁਹਾਨੂੰ ਕਹਿੰਦੇ ਆ ਰਹੇ ਆ ਕਿ ਇੱਥੇ ਲੜਾਈ ਕੱਚੇ ਤੇ ਪੱਕਿਆਂ ਦੀ ਨਹੀਂ, ਇੱਥੇ ਲੜਾਈ ਇਮੀਗ੍ਰਾਂਟਸ ਦੀ ਹੈ। ਤੁਸੀਂ ਸਾਰੇ ਹੀ ਇਮੀਗ੍ਰਾਂਟਸ ਹੋ, ਚਾਹੇ ਤੁਹਾਡੇ ਕੋਲ H1B visa, ਚਾਹੇ ਤੁਹਾਡੇ ਕੋਲ F visa, ਚਾਹੇ ਤੁਸੀਂ ਨਾਗਰਿਕ ਹੋ, ਚਾਹੇ ਤੁਸੀਂ ਸਿਟੀਜ਼ਨ ਹੋ, ਜੋ ਮਰਜ਼ੀ ਹੋ, ਪਰ ਤੁਸੀਂ ਇਹਨਾਂ ਦੇ ਲਈ ਇਮੀਗ੍ਰਾਂਟਸ ਹੀ ਹੋ। ਔਰ ਤੁਸੀਂ ਦੇਖ ਸਕਦੇ ਆ ਕਿ ਇਸ ਤਰ੍ਹਾਂ ਅਮਰੀਕਾ ਇਸ ਟਾਈਮ ਪੂਰੇ ਹੀ ਰਾਖ ਦੇ ਢੇਰ ਦੇ ਉੱਪਰ ਬੈਠਾ, ਜਿਹਦੇ ਵਿੱਚ ਕੁਝ ਵੀ ਹੋ ਸਕਦਾ, ਕੋਈ ਵੀ ਨਵਾਂ ਐਸਾ ਲਾ ਆ ਸਕਦਾ, ਕੋਈ ਵੀ ਨਵੀਂ ਐਸੀ ਨੀਤੀ ਬਣ ਸਕਦੀ ਹੈ ਔਰ ਕੋਈ ਵੀ ਐਸਾ ਪ੍ਰਦਰਸ਼ਨ, ਵੱਡਾ ਅੰਦੋਲਨ ਹੋ ਸਕਦਾ ਜਿਹਦੇ ਨਾਲ ਪੂਰਾ ਸਭ ਕੁਝ ਬਦਲ ਜਾਵੇ। ਔਰ ਕੁਝ ਵੀ ਨਹੀਂ ਪਤਾ ਅੱਜ ਇਸ ਟਾਈਮ ਦੇ ਉੱਪਰ ਅਮਰੀਕਾ ਦਾ ਫਿਊਚਰ ਕੀ ਆ, ਖਾਸ ਕਰਕੇ ਇਮੀਗ੍ਰਾਂਟਸ ਨੂੰ ਲੈ ਕੇ। ਸੋ ਜਿੱਦਾਂ ਵੀ ਇਹਦੇ ਬਾਰੇ ਨਿਊਜ਼ ਆਈ ਆ, ਹਰ ਇੱਕ ਭਾਰਤੀ ਦਾ ਦਿਲ ਟੁੱਟਿਆ। ਸੋ ਅਸੀਂ ਮਹਿਸੂਸ ਵੀ ਕਰਦੇ ਆ ਕਿ ਕਿੰਨੇ ਲੋਕਾਂ ਦੇ ਸੁਪਨੇ ਟੁੱਟ ਗਏ ਨੇਗੇ ਅਗਰ ਇਹ ਲਾਅ ਪਾਸ ਹੋਵੇਗਾ। ਸੋ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ, ਕੀ ਵਿਚਾਰ ਆ ਤੁਹਾਡੇ ਇਸ ਦੇ ਬਾਰੇ, ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਕੀ ਤੁਸੀਂ ਸੋਚ ਰਹੇ ਹੋ, ਕੀ ਤੁਹਾਡਾ ਕਹਿਣਾ। ਔਰ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। ਬਾਕੀ ਚੈਨਲ ਨੂੰ ਹਜੇ ਤੱਕ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। Thank you.